ਸੇਖਾ ਰਾਜ ਕਿੰਨਾ ਕੁ ਅਮੀਰ ਤੇ ਖੁਸ਼ਹਾਲ ਸੀ ਇਹਦਾ ਵੇਰਵਾ ਜਾਣਨ ਦੀ ਖਾਤਰ ਸਾਨੂੰ ਦੇਸ਼ ਪੰਜਾਬ ਦੇ ਲੋਕਾਂ ਦੀ مالی ਹਾਲਤ ਬਾਰੇ ਪਤਾ ਕਰਨਾ ਪਵੇਗਾ ਕਿ ਉਹਨਾਂ ਨੂੰ ਤਰਕਹਾ ਕਿੰਨੀਆਂ ਮਿਲਦੀਆਂ ਸਨ ਉਸ ਦੌਰ ਵਿੱਚ ਉਹਨਾਂ ਦੀ ਆਰਥਿਕ ਸਥਿਤੀ ਕਿਦਾਂ ਦੀ ਸੀ ਕਿੰਨਾ ਕੁ ਮਹਾਨ ਹੋਵੇਗਾ ਉਹ ਰਾਜ ਇਹਦੇ ਵਿੱਚ ਯੂਰਪੀਅਨ ਤੇ ਅਮਰੀਕਨਾਂ ਨੇ ਆ ਕੇ ਵੀ ਨੌਕਰੀਆਂ ਕੀਤੀਆਂ ਬੜੇ ਵਿਸਥਾਰ ਨਾਲ ਵੇਰਵੇ ਦਿੱਤੇ ਨੇ ਸੀਤਾਰਾਮ ਕੋਹਲੀ ਵਰਗੇ ਇਤਿਹਾਸਕਾਰਾਂ ਨੇ ਉਹ ਕਹਿੰਦਾ ਛੇ ਪੰਜਾਬ ਦੇ ਰਾਜ ਦੇ ਵਿੱਚ ਸਭ ਤੋਂ ਵੱਧ ਤਨਖਾਹ ਕਸ਼ਮੀਰ ਦੇ ਗਵਰਨਰ ਕਿਰਪਾ ਰਾਮ ਨੂੰ 1 ਲੱਖ ਰੁਪਿਆ ਸਾਲਾਨਾ ਮਿਲਦੀ ਹੁੰਦੀ ਸੀ ਦੂਜੇ ਨੰਬਰ ਉੱਤੇ ਜੈਕਸ ਨੂੰ ਸਭ ਤੋਂ ਵੱਧ ਤਨਖਾਹ ਮਿਲੀ ਤੇ ਨਲੂਏ ਸਰਦਾਰ ਦੀ ਸ਼ਹੀਦੀ ਤੋਂ ਬਾਅਦ ਪੇਸ਼ਾਵਰ ਦੇ ਵਿੱਚ ਨਿਯੁਕਤ ਹੋਣ ਵਾਲਾ ਜਨਰਲ ਅਵਿਡਵਲ ਸੀ ਜਿਹੜਾ ਕਿ ਇੱਕ ਯੂਰੋਪੀਅਨ ਸੀ ਜਿਹਨੂੰ 41000 ਰੁਪਿਆ ਨਾਨਕਸ਼ਾਹੀ ਇੱਕ ਸਾਲ ਦੀ ਤਨਖਾਹ ਮਿਲਦੀ ਸੀ ਤੀਜੇ ਨੰਬਰ ਤੇ ਨਾਂ ਆਉਂਦਾ ਹੈ ਦੋ ਯੂਰੋਪੀਅਨ ਅਫਸਰਾਂ ਦਾ ਉਹ ਸਨ ਜਨਰਲ ਅਲਾਰਡ ਤੇ ਵੰਤੂਰਾ ਜਿਨ੍ਹਾਂ ਨੂੰ 30 ਤੇ 20000 ਰੁਪਿਆ ਸਾਲਾਨਾ ਤਨਖਾਹ ਦੇ ਉੱਤੇ ਸ਼ੇਰੇ ਪੰਜਾਬ ਦੇ ਵੱਲੋਂ ਰੱਖਿਆ ਗਿਆ ਸੀ ਇਹਨਾਂ ਤੋਂ ਬਿਨਾ ਯੂਰੋਪੀਅਨ ਅਫਸਰ ਜੌਸਨ ਹਰਲਨ ਨੂੰ 12000 ਰੁਪਿਆ ਸਾਲਾਨਾ ਹੌਂਜ਼ ਵਰਗਰ ਨੂੰ 10800 ਰੁਪਿਆ ਸਾਲਾਨਾ ਅਤੇ ਸਟੇਨ ਬੈਗਨੂ ਨੂੰ ਲਗਭਗ 8200 ਰੁਪਿਆ ਇੱਕ ਸਾਲ ਦੀ ਸ਼ੇਰੇ ਪੰਜਾਬ ਦੇ ਵੱਲੋਂ ਤਨਖਾਹ ਦਿੱਤੀ ਜਾਂਦੀ ਸੀ ਇਸ ਤੋਂ ਬਿਨਾ ਫੌਜ ਦੇ ਹੋਰ ਉੱਚੇ ਅਹੁਦਿਆਂ ਵਾਲਿਆਂ ਨੂੰ ਵੀ ਵਧੀਆਂ ਤਨਖਾਹ ਮਿਲਦੀਆਂ ਸਨ ਜਿਨ੍ਹਾਂ ਵਿੱਚੋਂ ਜਨਰਲ ਰੈਂਕ ਦਾ ਅਫਸਰ 400 ਤੋਂ 450 ਰੁਪਿਆ ਇੱਕ ਮਹੀਨਾ ਅਤੇ ਕਰਨਲ ਰੈਂਕ ਦਾ ਅਫਸਰ ਤਨ ਤੋਂ 350 ਰੁਪਏ ਇੱਕ ਮਹੀਨੇ ਦਾ ਕਮਾਉਂਦਾ ਸੀ ਇਤਿਹਾਸਕਾਰ ਇਹ ਵੀ ਗੱਲ ਕਹਿੰਦੇ ਨੇ ਕਿ ਇਹ ਤਨਖਾਹ ਉਸ ਦੌਰ ਦੇ ਮੁਗਲ ਅਤੇ ਅਫਗਾਨਾਂ ਦੇ ਲੈਵਲ ਤੋਂ ਕਿਤੇ ਜ਼ਿਆਦਾ ਸਨ ਜਿੱਥੇ ਬ੍ਰਿਟਿਸ਼ ਇੰਡੀਆ ਦੇ ਵਿੱਚ ਇੱਕ ਭਾਰਤੀ ਸਿਪਾਹੀ ਦੀ ਆਮ ਔਸਤ ਇੱਕ ਮਹੀਨੇ ਦੀ ਤਨਖਾਹ ਕੇਵਲ 7 ਰੁਪਏ ਹੁੰਦੀ ਸੀ ਉੱਥੇ ਸਿੱਖ ਰਾਜ ਦੇ ਵਿੱਚ ਇੱਕ ਸਿਪਾਹੀ ਨੂੰ 8 ਤੋਂ 12 ਰੁਪਏ ਮਿਲਦੇ ਸਨ ਸਿੱਖ ਰਾਜ ਦੇ ਵਿੱਚ ਹੁਨਰ ਦਾ ਮਾਣ ਕੀਤਾ ਜਾਂਦਾ ਸੀ ਚਿੱਟੀਆਂ ਕਾਲੀ ਚਮੜੀ ਦੀ ਸੀ ਪਰਖੀਆਂ ਦੀ ਜਿਵੇਂ ਕਿ ਅੰਗਰੇਜ਼ਾਂ ਦੇ ਦੌਰ ਦੇ ਵਿੱਚ ਯੂਰੋਪੀਅਨ ਜਾਂ ਅੰਗਰੇਜ਼ ਅਫਸਰਾਂ ਨੂੰ ਤਾਂ ਵੱਡੇ ਉਹਦੇ ਔਰ ਭਾਰਤਿਆਂ ਨੂੰ ਉਹਨਾਂ ਦੇ ਮੁਕਾਬਲੇ ਉਤੇ ਬੜੀਆਂ ਥੋੜੀਆਂ ਤਨਖਾਹਾਂ ਸਿੱਰੇ ਪੰਜਾਬ ਦੇ ਰਾਜ ਵਿੱਚ ਕੋਈ ਵੀ ਤਕਰਾਈ ਜਿਹਦੇ ਕੋਲੇ ਜਿੱਡਾ ਵੱਡਾ ਅਹੁਦਾ ਚਾਹ ਜਾਂ ਜਿਸਦੇ ਕੋਲੇ ਜਿੱਡਾ ਵੱਡਾ ਹੁਨਰ ਉਹਨੂੰ ਉਹਦੇ ਮੁਤਾਬਕ ਹੀ ਤਨਖਾਹ ਦੇ ਪੈਸਾ ਮਿਲਦਾ ਸੀ ਸਿੱਖ ਰਾਜ ਦੇ ਵਿੱਚ ਗਨ ਫਾਉਂਡਰੀ ਵਿੱਚ ਕੰਮ ਕਰਨ ਵਾਲੇ ਅਤੇ ਤੀਰ ਘਾੜਿਆਂ ਨੂੰ ਲਗਭਗ 30 ਤੋਂ 60 ਰੁਪਏ ਇੱਕ ਮਹੀਨੇ ਦੀ ਤਨਖਾਹ ਦਿੱਤੀ ਜਾਂਦੀ ਸੀ ਉਥੇ ਕਸ਼ਮੀਰ ਦੇ ਸ਼ਾਲ ਬੁੰਨਣ ਵਾਲੇ ਵਧੀਆ ਕਾਰੀਗਰਾਂ ਨੂੰ ਵੀ ਲਗਭਗ 30 ਰੁਪਏ ਇੱਕ ਮਹੀਨੇ ਦੇ ਮਿਲਦੇ ਸੀ ਇਤਿਹਾਸਕਾਰ ਇਹ ਗੱਲ ਲਿਖਦੇ ਨੇ ਕਿ ਉਸ ਦੌਰ ਦੇ ਦੇਸ਼ ਪੰਜਾਬ ਦੇ ਵਸੀਆਂ ਨੂੰ ਕਾਬਲ ਅਫਗਾਨਿਸਤਾਨ ਅਤੇ ਹਿੰਦੁਸਤਾਨ ਵਿੱਚ ਰਹਿਣ ਵਾਲੇ ਲੋਕਾਂ ਤੋਂ ਕਿਤੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਬਸਰ ਕਰਨ ਦਾ ਮੌਕਾ ਮਿਲ ਰਿਹਾ ਸੀ ਤੇ ਉਹ ਬੜੇ ਹੀ ਖੁਸ਼ਹਾਲ ਸਨ ਸਿੱਖ ਰਾਜ ਦੇ 1 ਰੁਪਏ ਦੀ ਪਰਚੇਜ਼ਿੰਗ ਪਾਵਰ ਤੇ ਖਰੀਦ ਸ਼ਕਤੀ ਕਿੰਨੀ ਸੀ ਇਹਦਾ ਵੇਰਵਾ ਵੀ ਮੈਂ ਕੋਈ ਸਾਂਝਾ ਕਰਦੇ ਵਾਂ ਉਸ ਮੌਕੇ ਇੱਕ ਨਾਨਕ ਸ਼ਹੀਦ ਰੁਪਏ ਦੀ 37 ਕਿਲੋ ਕਣਕ ਜਾਂ 76 ਕਿਲੋ ਜੌਂ ਜਾਂ 7.5 ਕਿਲੋ ਚਾਵਲ ਜਾਂ 46 ਕਿਲੋ ਮੈਦਾ ਜਾਂ 18 ਕਿਲੋ ਗੁੜ ਜਾਂ 3.5 ਕਿਲੋ ਕਪਾਹ ਆ ਜਾਂਦੀ ਸੀ ਉਹਦੇ ਰਾਜ ਦੇ ਵਿੱਚ ਇੱਕ ਭੇੜ ਦੀ ਕੀਮਤ 2 ਰੁਪਏ ਇੱਕ ਚੰਗੀ ਗਾਂ 35 ਤੋਂ 40 ਰੁਪਏ ਅਤੇ ਇੱਕ ਚੰਗੀ ਮੱਝ ਲਗਭਗ 100 ਰੁਪਏ ਦੀ ਆ ਜਾਂਦੀ ਸੀ ਇੱਥੇ ਇਹਨਾਂ ਸਾਰੀਆਂ ਗੱਲਾਂ ਨੂੰ ਦੱਸਣ ਦਾ ਮਤਲਬ ਇਹ ਬਣਦਾ ਹੈ ਕਿ ਕੁਸ਼ਹਾਲੀ ਦਾ ਦੂਜਾ ਨਾਮ ਸੀ ਦੇਸ਼ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਦੇ ਉੱਤੇ ਸ਼ੇਰੇ ਪੰਜਾਬ ਨੇ ਰਾਜ ਕਰਕੇ ਦੁਨੀਆ ਦੇ ਵਿੱਚ ਸਿਰਫ ਕੌਮ ਦਾ ਬੜਾ-ਬੜਾ ਮਨ ਵਧਾਇਆ ਤੇ ਨਾਨਕ ਸ਼ਹੀਦ ਸਿੱਕੇ ਜਾਰੀ ਕਰਕੇ ਅਸਲੀ ਵੀ ਫਖਰ ਨਾਲ ਕਹਿਣਯੋਗੀ ਹੋਏ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਅੱਜ ਦੀ ਇਹ ਵੀਡੀਓ ਸਿੱਖ ਰਾਜ ਦੇ ਸਿੱਕਿਆਂ ਦੀ ਕਹਾਣੀ ਦੀ ਆਖਰੀ ਵੀਡੀਓ ਸੀ ਕੱਲ ਨੂੰ ਇੱਕ ਨਵਾਂ ਵਿਸ਼ਾ ਲੈ ਕੇ ਫਿਰ ਸੰਗਤਾਂ ਦੇ ਰੂਬਰੂ ਹਾਜ਼ਰ ਹੋਵਾਂਗਾ ਇਸ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਤਰਵਾਦੀ ਜ਼ਰੂਰ ਬਣਾਉਣਾ ਜੀ ਹੋਈਆਂ ਭੋਲਾ ਦੀ ਬਖਸ਼ੋਖੇਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ